ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਪੰਜਵਾਂ ਜਿਹੜਾ ਖੂਨਦਾਨ ਕੈਂਪ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਲਗਾਇਆ ਔਰ ਇਸ ਤੋਂ ਪਹਿਲਾਂ ਅਸੀਂ ਚਾਰ ਲਾ ਚੁੱਕੇ ਹਾਂ ਤੇ ਤਿੰਨ ਅੱਗੇ ਅਸੀਂ ਹੋਰ ਲਾਉਣੇ ਆ। ਪੂਰਾ ਸਾਲ ਆ ਜਿਹੜਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਇਹ ਮਨਾਇਆ ਜਾ ਰਿਹਾ ਹੈ ਤੇ ਪੰਜਵਾਂ ਸਾਡਾ ਖੂਨਦਾਨ ਕੈਂਪ।
ਸਰ, ਜਿਹੜੇ ਤਿੰਨ ਹੋਰ ਲਾਉਣੇ ਆ ਤੁਸੀਂ ਕੈਂਪ, ਇਹ ਕਿੱਥੇ ਕਿੱਥੇ ਲਾਉਣੇ ਆ?
ਰਾਮਗੜ੍ਹੀਆ ਅਕਾਲ ਜਥੇਬੰਦੀ ਪੰਜਾਬ ਵੱਲੋਂ ਮੈਂ ਜਗਜੀਤ ਸਿੰਘ ਸੱਗੂ ਚੇਅਰਮੈਨ। ਸਾਡੇ ਜਿਹੜੇ ਅਗਲੇ ਕੈਂਪ ਨੇ, ਉਸ ਤੋਂ ਬਾਅਦ ਮੁਕਤਸਰ ਸਾਹਿਬ, ਮੁਕਤਸਰ ਸਾਹਿਬ ਤੋਂ ਬਾਅਦ ਚੰਡੀਗੜ੍ਹ, ਚੰਡੀਗੜ੍ਹ ਤੋਂ ਬਾਅਦ ਪਟਿਆਲਾ ਦੇ ਵਿੱਚ ਲੱਗਣੇ ਆ। ਔਰ ਅੱਜ ਜਿਹੜਾ ਇਹ ਕੈਂਪ ਹੈ, ਇਹ ਸਾਡੀ ਸਰਹੰਦ ਦੀ ਟੀਮ ਹੈ ਜਿਹੜੀ, ਉਹਦੇ ਵੱਲੋਂ ਲਾਇਆ ਗਿਆ।
ਸਰ, ਜਿਹੜਾ ਇਹ ਖੂਨਦਾਨ ਕੈਂਪ ਲਾ ਰਹੇ ਹੋ, ਇਹਦੇ ਵਿੱਚ ਸਰਟੀਫਿਕੇਟ ਵਗੈਰਾ ਵੀ ਦਿੰਦੇ ਹੋ ਤੁਸੀਂ?
ਦੇਖੋ, ਇਹ ਤਾਂ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਜਿੱਥੇ ਵੀ ਖੂਨਦਾਨ ਕੈਂਪ ਲਗਾਏ ਜਾ ਰਹੇ ਨੇ, ਉੱਥੇ ਨਾਲ ਸਰਟੀਫਿਕੇਟ ਔਰ ਨਾਲ ਜਿਹੜਾ ਸੰਸਥਾ ਦਾ ਇੱਕ ਪ੍ਰਸ਼ੰਸਾ ਪੱਤਰ ਹੈ, ਉਹ ਵੀ ਮਿਲ ਰਿਹਾ ਹੈ। ਸਰਟੀਫਿਕੇਟ ਦੇ ਨਾਲ ਜਦੋਂ ਕਿਤੇ ਬਾਅਦ 'ਚ ਸਾਨੂੰ ਜਿਹੜਾ ਬਲੱਡ ਡੋਨੇਟ ਕਰਦਾ ਹੈ, ਉਹਦੀ ਬਲੱਡ ਦੀ ਲੋੜ ਪੈਂਦੀ ਹੈ, ਤਾਂ ਸਰਟੀਫਿਕੇਟ ਦਿਖਾ ਕੇ ਬਲੱਡ ਦੀ ਬੋਟਲ ਬੈਂਕ ਤੋਂ ਲੈ ਸਕਦਾ ਹੈ।
ਅੱਛਾ, ਇੱਕ ਇਹ ਦੱਸੋ ਮੈਨੂੰ ਵੀ ਅੱਜ ਕਿੰਨੇ ਇੱਥੇ ਯੂਨਿਟ ਆ ਰਹੇ ਨੇ ਖੂਨਦਾਨ ਕਰਨ?
ਦੇਖੋ, ਅਜੇ ਸਟਾਰਟ ਹੋਇਆ, ਇੱਕ ਘੰਟਾ ਸਵਾ ਘੰਟਾ ਹੋ ਗਿਆ, 25 ਦੇ ਕਰੀਬ ਯੂਨਿਟ ਹੋ ਚੁੱਕੇ ਆ ਤੇ 100 ਦਾ ਸਾਡਾ ਟਾਰਗੇਟ ਹੈ ਅੱਜ ਦਾ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਅਸੀਂ ਜਿਹੜਾ ਇੱਥੇ ਅੱਜ ਕੈਂਪ ਲਾ ਰਹੇ ਹਾਂ, ਉਹਦੇ ਥਰੂ ਅਸੀਂ ਆਪਣੀ ਜਥੇਬੰਦੀ, ਆਪਣੀ ਕੌਮ, ਯਾਨੀ ਕਿ ਧੀਮਾਨ ਰਾਮਗੜ੍ਹੀਆਂ ਨੂੰ ਅਸੀਂ ਇਕੱਠਾ ਕਰਨਾ ਚਾਹੁੰਦੇ ਹਾਂ। ਸਾਡਾ ਕੋਈ ਪੋਲੀਟੀਕਲ ਮਤਲਬ ਨਹੀਂ ਹੈਗਾ ਕਿ ਅਸੀਂ ਕਿਸੇ ਖਾਸ ਪੋਲੀਟੀਕਲ ਪਾਰਟੀ ਨੂੰ ਕੋਈ ਵੋਟ ਦੇਣਾ ਕਰਨਾ। ਜਿਹੜਾ ਜਿੱਥੇ ਜਾਣਾ ਚਾਹੁੰਦਾ ਜਾ ਸਕਦਾ। ਨੌਜਵਾਨ ਪੀੜ੍ਹੀ ਨੂੰ ਇਹੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰਨ, ਲੋਕਾਂ ਦੀ ਜਾਨ ਬਚਾਉਣ ਦੇ ਵਿੱਚ ਆਪਣੀ ਸਹਾਇਤਾ ਕਰਨ।
ਕਿੰਨੇ ਵਾਰੀ ਖੂਨਦਾਨ ਕਰ ਚੁੱਕੇ?
ਅੱਜ 55 ਟਾਈਮਸ ਮੈਂ ਬਲੱਡ ਡੋਨੇਟ ਕੀਤਾ ਹੈ। 85 ਤੋਂ ਮੈਂ ਬਲੱਡ ਡੋਨੇਟ ਕਰਨਾ ਸਟਾਰਟ ਕੀਤਾ ਸੀਗਾ ਔਰ ਇੱਕ blood bank society, emergency blood ਸੇਵਾ ਸੁਸਾਇਟੀ ਆਫ ਖੰਨਾ ਸੀਗੀ, ਉਹਦੇ ਨਾਲ ਮੈਂ ਜੁੜਿਆ ਰਿਹਾ। ਹਰ 3 ਮਹੀਨੇ ਬਾਅਦ ਮੈਂ ਬਲੱਡ ਡੋਨੇਟ ਕਰਦਾ।
ਕਰਵਾਉਂਦੇ ਆ, ਕੋਈ ਨਹੀਂ।
ਗਵਰਨਰ ਆਫ ਪੰਜਾਬ ਡਾਕਟਰ ਕਪਤਾਨ ਸਿੰਘ ਸੋਲੰਕੀ ਤੋਂ ਮੈਂ
ਸਾਨੂੰ ਪਤਾ ਲੱਗੂ ਆਏ ਆ ਵੀ।
ਤੇ ਉਹਨਾਂ ਨੇ ਮੈਨੂੰ ਅਵਾਰਡ ਦਿੱਤਾ ਸੀ। ਧੰਨਵਾਦ।
ਤੇ ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਖੂਨਦਾਨ ਹੈ ਜਿਹੜਾ, ਉਹ ਸਭ ਤੋਂ ਆਸਾਨ ਕੰਮ ਹੈ ਜਿਹੜਾ ਅਸੀਂ ਮਾਨਵਤਾ ਲਈ ਕਰ ਸਕਦੇ ਹਾਂ ਤੇ ਇਹਦੇ ਲਈ ਅਸੀਂ ਸਿਰਫ 5 ਮਿੰਟ ਦਾ ਟਾਈਮ ਕੱਢਣਾ ਆਪਣੇ ਜੀਵਨ ਦੇ ਵਿੱਚੋਂ। ਬਾਕੀ ਸਾਰਿਆਂ ਨੂੰ ਸੁਨੇਹਾ ਇਹੀ ਹੈ ਕਿ ਤੁਸੀਂ ਘੱਟੋ ਘੱਟ ਇੱਕ ਵਾਰ ਜ਼ਰੂਰ ਖੂਨਦਾਨ ਕਰੋ, ਜੇ ਤੁਸੀਂ ਵਾਰ-ਵਾਰ ਨਹੀਂ ਕਰਨਾ ਚਾਹੁੰਦੇ। ਬਟ ਹਾਂ, ਜਦੋਂ ਤੁਸੀਂ ਇੱਕ ਵਾਰ ਕਰਦੇ ਹੋ ਤਾਂ ਇਹ ਇੱਕ ਤਰ੍ਹਾਂ ਦੀ ਵਧੀਆ ਆਦਤ ਹੈ ਜਿਹੜੀ ਪਾਉਣੀ ਚਾਹੀਦੀ ਹੈ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਸਾਰੇ ਜਥੇਬੰਦੀ ਦਾ, ਤੇ ਉਮੀਦ ਕਰਦਾ ਵੀ ਅੱਗੇ ਵੀ ਇਹ ਕੰਮ ਜਾਰੀ ਰੱਖਣਗੇ।
ਅੱਜ ਤੁਸੀਂ ਵੀ ਖੂਨਦਾਨ ਕੀਤਾ, ਤੁਸੀਂ ਕਿੰਨੀ ਵਾਰੀ ਪਹਿਲਾਂ ਖੂਨਦਾਨ?
ਮੈਂ ਪਹਿਲਾਂ ਇੱਕ ਵਾਰ ਕੀਤਾ ਸੀ, ਲੋਕਡਾਊਨ ਤੋਂ ਪਹਿਲਾਂ ਕੀਤਾ ਸੀ, ਉਸ ਤੋਂ ਬਾਅਦ ਮੌਕਾ ਨਹੀਂ ਮਿਲਿਆ, ਅੱਜ ਮੌਕਾ ਮਿਲਿਆ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਹੁਣ ਨੈਕਸਟ ਮੈਂ ਕੰਟੀਨਿਊ ਕਰਾਂ ਇਸ ਚੀਜ਼ ਨੂੰ।
ਤਿੰਨ ਚਾਰ ਵਾਰ।
3-4 ਸਾਲਾਂ ਤੋਂ ਦੇ ਰਹੇ ਹੋ?
ਤਿੰਨ ਚਾਰ ਵਾਰ।
ਤਿੰਨ ਚਾਰ ਵਾਰ। ਕੋਈ ਕਿਸੇ ਤਰ੍ਹਾਂ ਦੀ ਕੋਈ ਵੀਕਨੈਸ ਵਗੈਰਾ ਕੁਝ ਵੀ?
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਹੋਈ ਹੈ ਕਿ ਰਾਮਗੜ੍ਹੀਆ ਅਕਾਲ ਜਥੇਬੰਦੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਯੂਨਿਟ ਵੱਲੋਂ ਬਹੁਤ ਹੀ ਵੱਡਾ ਉਦਮ ਤੇ ਉਪਰਾਲਾ ਕੀਤਾ ਗਿਆ ਕਿ ਮਹਾਨ ਜਰਨੈਲ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਜੀ ਦੀ 300 ਸਾਲਾ ਸ਼ਤਾਬਦੀ ਨੂੰ ਸਮਰਪਿਤ ਖੂਨਦਾਨ ਜਿਹੜਾ ਕੈਂਪ ਹੈ ਉਹ ਰੱਖਿਆ ਗਿਆ, ਕਿਉਂਕਿ ਬੜੀ ਵੱਡੀ ਗੱਲ ਹੈ ਕਿ ਕਿਸੇ ਦੀ ਜਾਨ ਬਚਾਉਣਾ ਖੂਨਦਾਨ ਦੇ ਕਰਕੇ ਕਿ ਸੰਗਤਾਂ ਖੂਨ ਦੇ ਰਹੀਆਂ ਨੇ। ਤੇ ਇਸੇ ਤਰ੍ਹਾਂ ਮੈਂ ਬੜੀ ਆਸ ਰੱਖਦਾ ਕਿ ਉਹਨਾਂ ਮਹਾਨ ਜਰਨੈਲਾਂ ਤੋਂ ਅਸੀਂ ਜਿਹੜੀ ਸੇਧ ਹੈ, ਸਾਡੀ ਜਿਹੜਾ ਵਰਗ ਹੈ ਉਹ ਸਾਰੀ ਲੈਂਦਾ ਰਹੇਗਾ। ਇਹ ਰਾਮਗੜ੍ਹੀਆ ਅਕਾਲ ਜਥੇਬੰਦੀ ਹਰ 5 ਤਰੀਕ ਨੂੰ ਵੱਖਰੇ ਵੱਖਰੇ ਜ਼ਿਲ੍ਹੇ ਦੇ ਵਿੱਚ ਹਰ ਮਹੀਨੇ ਇਹ ਸਮਾਗਮ ਮਹਾਨ ਜਰਨੈਲ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਯਾਦ ਨੂੰ ਕਰਦੀ ਹੈ। ਸੋ ਮੈਂ ਜਿੱਥੇ ਸਮੁੱਚੀ ਜਥੇਬੰਦੀ ਨੂੰ ਵਧਾਈ ਪੇਸ਼ ਕਰਦਾ ਤੇ ਉੱਥੇ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਇਸੇ ਤਰ੍ਹਾਂ ਬੜੀਆਂ ਆਸਾਂ ਰੱਖਦੇ ਆ ਕਿ ਇਹ ਮਹਾਨ ਜਰਨੈਲ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਦੀ ਯਾਦ ਨੂੰ ਸਮਰਪਿਤ ਇਸੇ ਤਰ੍ਹਾਂ ਜਿਹੜੇ ਸਮਾਗਮ ਅਸੀਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਵੀ ਸਨਿਮਰ ਬੇਨਤੀ ਨੌਜਵਾਨ ਵਰਗ ਦੇ ਨੌਜਵਾਨਾਂ ਨੂੰ ਕਰਦਾ ਕਿ ਅੱਜ ਨਸ਼ਿਆਂ ਦਾ ਜਿਹੜਾ ਰੁਝਾਨ ਹੈ ਉਹ ਬਹੁਤ ਜ਼ਿਆਦਾ ਹੁੰਦਾ ਜਾ ਰਿਹਾ ਹੈ, ਉਸ ਤੋਂ ਬਚਣਾ ਚਾਹੀਦਾ ਹੈ। ਬਚ ਕੇ ਸਾਨੂੰ ਆਪਣਾ ਖੂਨ, ਇੱਕ ਇੱਕ ਕਤਰਾ ਜਿਹੜਾ ਖੂਨ ਦਾ ਹੈ, ਜਿਹੜਾ ਬਹੁਤ ਵੱਡੀ ਕੀਮਤੀ ਚੀਜ਼ ਹੈ ਜਿਹਦੀ ਕੋਈ ਕੀਮਤ ਨਹੀਂ ਹੈ, ਕਿ ਉਹਦੀ ਕੀਮਤ ਦੇ ਨਾਲ ਅਸੀਂ ਬੜੀਆਂ ਜਾਨਾਂ ਬਚਾ ਸਕਦੇ ਹਾਂ, ਉਹਦੇ ਦਾਨ ਕਰਨ ਦੇ ਨਾਲ ਅਸੀਂ ਬੜੀਆਂ ਜਾਨਾਂ ਬਚਾ ਸਕਦੇ ਹਾਂ। ਤੇ ਨੌਜਵਾਨਾਂ ਨੂੰ ਅਪੀਲ ਹੈ ਕਿ ਨਸ਼ਿਆਂ ਦਾ ਤਿਆਗ ਕਰਕੇ ਅੱਜ ਆਪਾਂ ਨੂੰ ਲੋੜ ਹੈ ਕਿ ਆਪਾਂ ਖੇਡਾਂ ਵੱਲ ਜਾਈਏ, ਅੱਜ ਅਸੀਂ ਖੂਨਦਾਨ ਕਰੀਏ। ਇਸ ਤਰ੍ਹਾਂ ਦੇ ਜਿਹੜੇ ਕਾਰਜ ਨੇ ਇਹ ਸਾਨੂੰ ਕਰਨੇ ਚਾਹੀਦੇ ਨੇ। ਮੇਰੀ ਸਨਿਮਰ ਅਪੀਲ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਪਹਿਲੀ ਵਾਰ ਦਿੱਤਾ ਜੀ।
ਫਸਟ ਟਾਈਮ ਦੇ ਰਹੇ ਹੋ?
ਜੀ ਸਰ।
ਕੋਈ ਕਿਸੇ ਤਰ੍ਹਾਂ ਦੀ ਵੀਕਨੈਸ ਤਾਂ ਨਹੀਂ ਲੱਗ ਰਹੀ?
ਨਾ ਜੀ ਨਾ।
ਤੇ ਹੋਰ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਆ ਵੀ ਜੇ ਕਿਸੇ ਦੀ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਆਉਣਾ ਚਾਹੀਦਾ, ਬਲੱਡ ਦੇਣਾ ਚਾਹੀਦਾ, ਕਿਸੇ ਜ਼ਰੂਰਤ ਦੇ ਕੰਮ ਆਏਗਾ।
ਠੀਕ ਹੈ ਜੀ।